ਡਿਗਰੀ ਤਾਂ ਹੈ, ਸਰਟੀਫਿਕੇਟ ਵੀ ਹੈ, ਪਰ ਨੌਕਰੀ ਨਹੀਂ। ਇਹ ਇੱਕ ਲਾਈਨ ਨਹੀਂ, ਇਹ ਇੱਕ ਸੱਚ ਹੈ। ਔਰ ਸੱਚ ਵੀ ਇੱਕ ਵਿਅਕਤੀ ਦਾ ਨਹੀਂ, ਕਹਾਣੀ ਵੀ ਕਿਸੇ ਇੱਕ ਬੰਦੇ ਦੀ ਨਹੀਂ, ਬਲਕਿ ਹਜ਼ਾਰਾਂ ਲੱਖਾਂ ਹਿੰਦੁਸਤਾਨੀਆਂ ਦੀ ਆ। ਜ਼ਰਾ ਸੋਚ ਕੇ ਦੇਖੋ, ਸਵੇਰੇ 6:30, 6:45 ਮਾਂ ਪਿਓ ਬੱਚੇ ਨੂੰ ਉਠਾਉਣਾ ਸ਼ੁਰੂ ਕਰ ਦਿੰਦੇ ਨੇ। ਉਨੀਂਦੀ ਨੀਂਦ ਦੇ ਵਿੱਚ, ਅੱਧੀ ਕੱਚੀ ਨੀਂਦ ਦੇ ਵਿੱਚ ਮੱਲੋ ਜ਼ੋਰੀ ਬੱਚੇ ਨੂੰ ਉਠਾ ਦਿੰਦੇ ਆ, ਤਿਆਰ ਕਰਦੇ ਆ, ਵਰਦੀ ਪਵਾਉਂਦੇ ਆ, ਟਿਫਨ ਪੈਕ ਕਰਦੇ ਆ ਤੇ ਵੈਨ 'ਤੇ ਚੜ੍ਹਾ ਦਿੰਦੇ ਆ। ਫਿਰ ਸ਼ੁਰੂ ਹੁੰਦਾ ਹੈ ਸਕੂਲ ਦਾ ਕੰਮ, homework, pre board, board, tuition, coaching ਤੇ ਬਹੁਤ ਸਾਰਾ ਸਮਝਣਾ ਸਮਝਾਉਣਾ। ਉਸ ਤੋਂ ਬਾਅਦ ਫਿਰ ਸ਼ੁਰੂ ਹੁੰਦੇ ਨੇ entrance test, graduation, post graduation ਤੇ ਕਈ ਵਾਰੀ ਉਸ ਤੋਂ ਵੀ ਅੱਗੇ ਦੀਆਂ ਪੜ੍ਹਾਈਆਂ ਤੇ ਨਾਲ ਨਾਲ ਸਖਤ ਇਮਤਿਹਾਨ, ਸਖਤ ਤਿਆਰੀਆਂ ਤੇ ਇੱਕ ਬੇਚੈਨੀ ਦੀ, ਬੇਕਰਾਰੀ ਦੀ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ। ਕਿਵੇਂ ਨਾ ਕਿਵੇਂ ਕਰਕੇ ਮਾਪੇ ਪੜ੍ਹਾਉਂਦੇ ਨੇ ਬੱਚਿਆਂ ਨੂੰ ਤੇ ਬੱਚੇ ਵੀ ਔਖੇ ਸੌਖੇ ਹੋ ਕੇ ਪੜ੍ਹਦੇ ਨੇ, ਪੜ੍ਹ ਜਾਂਦੇ ਨੇ, ਇੱਥੋਂ ਤੱਕ ਠੀਕ ਹੈ। ਪਰ ਉਸ ਤੋਂ ਅੱਗੇ ਇੱਕ ਸਵਾਲ ਜਿਹੜਾ ਹੁੰਦਾ ਉਹ ਸਭ ਦੇ ਮਨ 'ਚ ਇਹ ਹੁੰਦਾ ਕਿ ਜੋ ਪੜ੍ਹਿਆ ਕੀ ਉਹ ਕੰਮ ਆਏਗਾ? ਔਰ ਕਈ ਵਾਰੀ ਮਨ ਉਦੋਂ ਟੁੱਟ ਜਾਂਦਾ ਹੈ ਜਦੋਂ ਇਹ ਲੱਗਦਾ ਹੁੰਦਾ ਹੈ ਕਿ ਡਿਗਰੀਆਂ ਵੀ ਨੇ, ਸਰਟੀਫਿਕੇਟ ਵੀ ਨੇ ਤੇ ਬੰਦੇ ਦੇ ਕੋਲੇ ਜਾਣਕਾਰੀਆਂ ਵੀ ਨੇ, ਆਪਣੇ ਫੀਲਡ ਦੀ ਮਾਸਟਰੀ ਵੀ ਹੈ, ਪਰ ਨੌਕਰੀ ਹੈ ਨਹੀਂ। ਜੇ ਸਿੱਖਿਆ ਵਰਸਿਸ ਨੌਕਰੀ, ਇਹ ਡਾਟਾ ਆਪਾਂ ਕੱਢ ਕੇ ਦੇਖੀਏ ਤੇ ਸੱਚੀ ਹੈਰਾਨ ਕਰਦਾ, ਪਰੇਸ਼ਾਨ ਕਰਦਾ। ਇੱਕ ਰਿਪੋਰਟ ਦੇ ਅਨੁਸਾਰ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ 1 ਕਰੋੜ ਵਿਦਿਆਰਥੀ ਹਰ ਸਾਲ ਗ੍ਰੈਜੂਏਸ਼ਨ ਕਰਦਾ ਹੈ। CMIE ਦੀ ਰਿਪੋਰਟ ਇਹ ਹੈ ਕਿ ਉਹਨਾਂ ਦੇ ਵਿੱਚੋਂ 17% ਜਿਹੜੇ ਨੌਜਵਾਨ ਨੇ ਉਹ ਬੇਰੁਜ਼ਗਾਰ ਹੁੰਦੇ ਆ। ਇੱਕ ਪਾਸੇ ਪੜ੍ਹਾਈਆਂ ਹੋ ਰਹੀਆਂ ਨੇ, ਇੱਕ ਪਾਸੇ ਲਗਾਤਾਰ ਉਸ ਤਰ੍ਹਾਂ ਦਾ ਸਿਲੇਬਸ, ਉਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ ਜਿਨ੍ਹਾਂ ਦੀ ਅੱਜ ਕੱਲ੍ਹ ਜ਼ਰੂਰਤ ਨਹੀਂ ਹੈ, ਜਿਨ੍ਹਾਂ ਦੀ ਅੱਜ ਕੱਲ੍ਹ ਲੋੜ ਨਹੀਂ ਹੈ, ਜਾਂ ਉਹ ਸਮੇਂ ਦੇ ਹਿਸਾਬ ਨਾਲ ਅਪਡੇਟ ਨਹੀਂ ਹੋਈਆਂ। BA, BCom, BTech, BBA ਬਹੁਤ ਸਾਰੀਆਂ ਡਿਗਰੀਆਂ ਨੇ ਜਿਹੜੀਆਂ ਅੱਜ ਕੱਲ੍ਹ ਸਿਰਫ ਰਿਜ਼ਿਊਮਿਆਂ ਦੀ ਇੱਕ ਸ਼ਾਨ ਬਣੀਆਂ ਹੋਈਆਂ ਨੇ। ਉਹ ਕਾਗਜ਼ਾਂ 'ਤੇ ਲਿਖੀਆਂ ਤੇ ਸੋਹਣੀਆਂ ਲੱਗਦੀਆਂ ਨੇ, ਪਰ ਕਈ ਵਾਰੀ ਜ਼ਿੰਦਗੀ 'ਚ ਕੰਮ ਨਹੀਂ ਆਉਂਦੀਆਂ, ਕਿਉਂਕਿ ਅੱਜ ਦੀ ਪੜ੍ਹਾਈ ਸੱਚੀ ਕਾਗਜ਼ਾਂ ਵਾਸਤੇ ਹੋ ਰਹੀ ਆ, ਕਾਗਜ਼ਾਂ ਦੀ ਸ਼ਾਨ ਬਣ ਰਹੀ ਹੈ, ਪਰ ਜ਼ਰੂਰਤ ਸਕਿੱਲ ਦੀ ਆ, ਜ਼ਰੂਰਤ ਤੁਹਾਡੇ ਹੁਨਰ ਨੂੰ ਨਿਖਾਰਨ ਦੀ ਆ ਤੇ ਉਸ ਹੁਨਰ ਨੂੰ ਕਿੱਥੇ ਵਰਤਿਆ ਜਾਣਾ ਇਹ ਸਮਝਣ ਤੇ ਸਮਝਾਉਣ ਦੀ ਆ। ਸਾਡੀਆਂ ਕਿਤਾਬਾਂ ਦੇ ਸਿਲੇਬਸ ਦਾ ਸਾਡੀ ਮੌਜੂਦਾ ਮਾਰਕੀਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹੋ ਜਿਹਾ ਸਿਲੇਬਸ ਪੜ੍ਹਾਇਆ ਜਾ ਰਿਹਾ, ਇਹੋ ਜਿਹੀਆਂ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ ਜਿਹੜੀਆਂ ਸਮੇਂ ਦੇ ਹਿਸਾਬ ਨਾਲ, ਲੋੜਾਂ ਦੇ ਹਿਸਾਬ ਨਾਲ ਉਹ ਨਾਲ ਨਹੀਂ ਦੌੜ ਪਾਉਂਦੀਆਂ, ਨਾਲ ਨਹੀਂ ਰਲ ਪਾਉਂਦੀਆਂ।
ਅਜੇ ਵੀ ਅਸੀਂ ਪੜ੍ਹਾ ਰਹੇ ਹਾਂ ਕਿ ਵਿਸ਼ਵ ਯੁੱਧ ਕਿਉਂ ਹੋਇਆ ਸੀ, ਵਿਸ਼ਵ ਯੁੱਧ ਦੇ ਕਾਰਨ ਕੀ ਸੀ, ਫਲਾਣੇ ਰਾਜੇ ਨੇ ਫਲਾਣੇ ਰਾਜੇ ਨੂੰ ਕਿਉਂ ਮਾਰਿਆ ਸੀ, ਫਲਾਣੇ ਟਾਈਮ ਦੇ ਵਿੱਚ ਫਲਾਣਾ ਰਾਜਾ ਕਿਉਂ ਹਾਰ ਗਿਆ ਸੀ, ਜਾਂ ਫਲਾਣੇ ਰਾਜੇ ਦੀ ਜਿਹੜੀ ਸ਼ਖਸੀਅਤ ਸੀ ਉਹਦੇ ਵਿੱਚ ਕੀ ਔਗਣ ਸੀ, ਕੀ ਗੁਣ ਸੀ। ਪਰ ਅੱਜ ਵੀ ਇਹ ਨਹੀਂ ਪੜ੍ਹਾਇਆ ਜਾ ਰਿਹਾ ਕਿ ਮਾਰਕੀਟ ਦੇ ਵਿੱਚ ਕਿੰਨਾਂ ਚੀਜ਼ਾਂ ਦੀ ਲੋੜ ਹੈ, ਮਾਰਕੀਟ ਦੇ ਵਿੱਚ ਬਿਨਾਂ ਨੌਕਰੀ ਤੋਂ ਆਪਦੇ ਹੱਥੀਂ ਕੰਮ ਕਰਕੇ ਵੀ ਪੈਸਾ ਕਿਵੇਂ ਕਮਾਇਆ ਜਾ ਸਕਦਾ ਹੈ। ਇੱਕ ਤੁਹਾਡਾ ਤੁਰਦਾ ਫਿਰਦਾ ਕੋਈ ਇੰਜਣ, ਤੁਹਾਡੀ ਕੋਈ ਮਸ਼ੀਨਰੀ ਖਰਾਬ ਹੋ ਗਈ ਅਤੇ ਤੁਸੀਂ ਉਹਨੂੰ ਆਪਦੇ ਹੱਥੀਂ ਕਿਵੇਂ ਠੀਕ ਕਰ ਸਕਦੇ ਹੋ। ਕੋਡਿੰਗ, ਲੋਜਿਕ ਵਗੈਰਾ ਜਿਹੜੇ ਹੈ, ਉਹ ਜਿਹੜੀਆਂ ਸਮੇਂ ਦੀਆਂ ਜ਼ਰੂਰਤਾਂ ਨੇ, ਕਿਤੇ ਨਾ ਕਿਤੇ ਉਹ ਨਹੀਂ ਅਜੇ ਵੀ ਸਿਖਾਈਆਂ ਜਾ ਰਹੀਆਂ। outdated syllabus ਹੈ, ਰਟੀਆਂ ਰਟਾਈਆਂ ਥਿਊਰੀਆਂ ਨੇ, ਨਵਾਂ ਕੁਛ ਕੁਛ ਨਹੀਂ। ਤੁਸੀਂ BTech electrical ਕਰਕੇ ਜਾਂਦੇ ਹੋ ਅਤੇ ਉੱਥੇ ਜਾ ਕੇ ਇੰਟਰਵਿਊ ਦੇ ਵਿੱਚ ਤੁਹਾਨੂੰ ਸਵਾਲ ਪੁੱਛਿਆ ਜਾਂਦਾ ਕਿ ਤੁਸੀਂ PCB ਕਿਵੇਂ ਬਣਾਉਂਦੇ ਹੋ, ਮਾਈਕਰੋ ਕੰਟਰੋਲਰ ਕਿਵੇਂ ਚੱਲਦਾ ਹੈ। ਉਸ ਟਾਈਮ ਤੁਹਾਨੂੰ ਨਹੀਂ ਪਤਾ ਹੁੰਦਾ, ਕਿਉਂਕਿ ਤੁਸੀਂ ਸ਼ਾਇਦ ਇਕੱਲੇ ਡਾਇਓਡ ਬਣਾਉਣ ਦਾ ਹੀ ਰੱਟਾ ਲਾਇਆ ਹੁੰਦਾ। ਸਾਡੇ ਸਿਲੇਬਸ ਅਤੇ ਸਾਡੀ ਮਾਰਕੀਟ ਦੀ ਜ਼ਰੂਰਤ ਦੇ ਵਿੱਚ ਬਹੁਤ ਫਰਕ ਹੈ। ਅੱਜ ਕੱਲ੍ਹ ਜ਼ਰੂਰਤ ਤਾਂ ਇਹ ਹੈ ਕਿ ਤੁਸੀਂ ਸਾਈਬਰ ਸਿਕਿਉਰਿਟੀ ਬਾਰੇ ਸਿੱਖੋ, ਤੁਸੀਂ ਕਲਾਊਡ ਕੰਪਿਊਟਿੰਗ ਬਾਰੇ ਸਿੱਖੋ, ਡਾਟਾ ਹੈਂਡਲਿੰਗ ਬਾਰੇ ਸਿੱਖੋ। ਇਹ ਚੀਜ਼ਾਂ ਤੋਂ ਅਸੀਂ ਬਹੁਤ ਦੂਰ ਹੁੰਦੇ ਹਾਂ, ਅਸੀਂ ਅਜੇ ਬਹੁਤ ਪਿੱਛੇ ਫਿਰਦੇ ਹਾਂ। ਸਾਡਾ ਜਿਹੜਾ ਸਿਲੇਬਸ ਹੈ ਉਹ ਸਾਡਾ ਅਜੇ ਤਾਂ ਸਾਡੀਆਂ ਨੀਹਾਂ ਹੀ ਤਕੜੀਆਂ ਕਰਨ ਦੇ ਵਿੱਚ ਤੁਰਿਆ ਫਿਰਦਾ ਹੈ, ਅਤੇ ਅਸੀਂ ਦੂਸਰੇ ਪਾਸੇ ਅਜੇ ਅਕਬਰ ਹੋਰਾਂ ਦੀਆਂ ਗੱਲਾਂ ਦੇ ਵਿੱਚ, ਰਾਜੇ ਮਹਾਰਾਜਿਆਂ ਦੀਆਂ ਗੱਲਾਂ ਦੇ ਵਿੱਚ ਉਲਝੇ ਹੋਏ ਹਾਂ, ਜਦੋਂ ਕਿ ਸਾਈਬਰ ਸਿਕਿਉਰਿਟੀ ਵਰਗੀਆਂ, ਡਾਟਾ ਹੈਂਡਲਿੰਗ ਵਰਗੀਆਂ ਚੀਜ਼ਾਂ ਜੋ ਇੱਕ ਸਮਝ ਦੇ ਨਾਲ ਨਾਲ ਰੁਜ਼ਗਾਰ ਵੀ ਦੇ ਸਕਦੀਆਂ ਨੇ, ਉਹਨਾਂ ਤੋਂ ਅਸੀਂ ਬਹੁਤ ਦੂਰ ਫਿਰਦੇ ਹਾਂ। ਸਾਡੇ ਪੜ੍ਹਾਉਣ ਦੇ ਅਤੇ ਪੜ੍ਹਨ ਦੇ ਪੈਟਰਨ ਦੇ ਵਿੱਚ ਵੀ ਬਹੁਤ ਫਰਕ ਹੈ। ਅਸੀਂ ਸਿੱਖਣ ਵਾਸਤੇ ਨਹੀਂ ਪੜ੍ਹਦੇ, ਅਸੀਂ ਸਮਝਣ ਵਾਸਤੇ ਨਹੀਂ ਪੜ੍ਹਦੇ, ਅਸੀਂ ਸਿਰਫ ਡਿਗਰੀਆਂ ਲੈਣ ਵਾਸਤੇ ਪੜ੍ਹਦੇ ਹਾਂ। ਸਾਡੇ ਬੱਚਿਆਂ ਦੇ ਮਨ ਦੇ ਵਿੱਚ, ਸਾਡੇ ਵਿਦਿਆਰਥੀਆਂ ਦੇ ਮਨ ਦੇ ਵਿੱਚ ਵੀ ਇਹੋ ਹੁੰਦਾ ਕਿ ਇਹ ਸਾਲ ਪਾਸ ਹੋ ਜੇ, ਇਸ ਸਾਲ ਦਾ ਸਰਟੀਫਿਕੇਟ ਮਿਲ ਜੇ, ਸਾਲ ਸਾਲ ਦਰ ਚੱਲ ਕੇ ਕੋਈ ਡਿਗਰੀ ਮਿਲ ਜੇ ਅਤੇ ਫਿਰ ਅਸੀਂ ਦਿਖਾਉਣ ਜੋਗੇ ਹੋ ਜਾਈਏ ਕਿ ਸਾਡੇ ਕੋਲ ਇੰਨੀਆਂ ਡਿਗਰੀਆਂ ਨੇ। ਕਿਤੇ ਨਾ ਕਿਤੇ ਇਹ ਕੰਸੈਪਟ ਜਿਹੜਾ ਸਾਡੇ ਦਿਮਾਗ ਦੇ ਵਿੱਚ ਬੈਠਾ ਹੋਇਆ ਸਿਰਫ ਡਿਗਰੀਆਂ ਵਾਲਾ, ਨਾ ਕਿ ਸਮਝਣ ਵਾਲਾ, ਉਹ ਵੀ ਕਿਤੇ ਨਾ ਕਿਤੇ ਇਸ ਪਾੜੇ ਨੂੰ ਹੋਰ ਵਧਾਉਂਦਾ ਹੈ। ਜਦੋਂ ਅਸੀਂ ਸਿਰਫ ਕੰਸੈਪਟ ਨੂੰ ਪਕੜਨ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਅਸੀਂ ਸਿਰਫ ਰੱਟਾ ਲਾ ਕੇ ਕਿਸੇ ਮੁਸ਼ਕਲ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ, ਅਤੇ ਇੱਕ ਵਾਰੀ ਅਸੀਂ ਨਿਕਲ ਵੀ ਜਾਂਦੇ ਹਾਂ, ਪਰ ਜੇ ਦੁਬਾਰਾ ਉਸੇ ਪ੍ਰੋਬਲਮ ਦੇ ਵਿੱਚ, ਉਸੇ ਸਮੱਸਿਆ ਦੇ ਵਿੱਚ ਫਸ ਜਾਈਏ ਤਾਂ ਸਾਨੂੰ ਵੀ ਧਿਆਨ ਨਹੀਂ ਹੁੰਦਾ ਕਿ ਉਦੋਂ ਅਸੀਂ ਕਿਹੜਾ ਤਰੀਕਾ ਵਰਤਿਆ ਸੀ, ਉਦੋਂ ਕਿਹੜਾ ਫਾਰਮੂਲਾ ਸੀ ਜਿਹੜਾ ਸਾਨੂੰ ਇਸ ਸਮੱਸਿਆ 'ਚੋਂ ਬਾਹਰ ਲੈ ਗਿਆ ਸੀ। ਅਸੀਂ ਸ਼ਾਇਦ ਗਲਤ ਨਹੀਂ ਹਾਂ, ਸਾਡੀ ਦਿਸ਼ਾ ਗਲਤ ਹੈ, ਅਸੀਂ ਗਲਤ ਦਿਸ਼ਾ ਵੱਲ ਵਹਿ ਰਹੇ ਹਾਂ, ਕਿਉਂਕਿ ਅਸੀਂ ਕੀ ਹਾਂ ਇਸ ਤੋਂ ਜ਼ਿਆਦਾ ਅਸੀਂ ਕੌਣ ਆ ਇਸ 'ਤੇ ਧਿਆਨ ਦਿੰਦੇ ਹਾਂ।
ਸਾਡੇ ਅੰਦਰ ਕੀ ਹੈ, ਸਾਡੇ ਅੰਦਰ ਕਿੰਨਾ ਕੁ ਗਿਆਨ ਹੈ, ਸਾਡੇ ਅੰਦਰ ਕਿੰਨੀ ਕੁ ਸਮਰੱਥਾ ਹੈ, ਉਸ 'ਤੇ ਅਸੀਂ ਘੱਟ ਧਿਆਨ ਦਿੰਦੇ ਹਾਂ। ਪਰ ਸਾਡੀ ਨੌਕਰੀ ਕਿੰਨੀ ਕੁ ਤਕੜੀ ਕੰਪਨੀ ਦੇ ਵਿੱਚ ਹੈ, ਕਿੰਨੀ ਕੁ ਰੈਪਿਊਟਡ ਕੰਪਨੀ ਦੇ ਵਿੱਚ ਹੈ, ਉਸ ਚੀਜ਼ 'ਤੇ ਅਸੀਂ ਜ਼ਿਆਦਾ ਧਿਆਨ ਦਿੰਦੇ ਹਾਂ। ਸਾਡੇ ਦੇਸ਼ਾਂ ਦੇ ਵਿੱਚ ਇੰਟਰਨਸ਼ਿਪ ਅਤੇ ਵੋਕੇਸ਼ਨਲ ਐਜੂਕੇਸ਼ਨ ਦੀ ਵੀ ਕਮੀ ਆ। ਹਾਲਾਂਕਿ ਸਰਕਾਰ ਹੁਣ ਥੋੜ੍ਹਾ ਥੋੜ੍ਹਾ ਕੰਮ ਕਰ ਰਹੀ ਹੈ, ਪਰ ਉਸ ਸਕਿੱਲ ਨਾਲ, ਉਸ ਸ਼ਿੱਦਤ ਨਾਲ ਅਜੇ ਵੀ ਇਸ ਵਿਸ਼ੇ 'ਤੇ ਕੰਮ ਨਹੀਂ ਹੋ ਰਿਹਾ। ਜਾਪਾਨ ਵਰਗੇ ਦੇਸ਼ ਨੇ, ਜਰਮਨੀ ਵਰਗੇ ਦੇਸ਼ ਨੇ, ਉਹ ਵੱਡੇ ਵੱਡੇ ਇੰਜੀਨੀਅਰ ਨਹੀਂ ਪੈਦਾ ਕਰਦੇ, ਉਹ ਸਕਿਲਡ ਵਰਕਰ ਪੈਦਾ ਕਰਦੇ ਆ, ਸਕਿਲਡ ਬੰਦੇ ਪੈਦਾ ਕਰਦੇ ਆ, ਜਿਹੜੇ ਛੋਟੇ ਜਿਹੇ ਕੰਮ ਨੂੰ ਵੀ ਬਹੁਤ ਬਿਹਤਰ ਤਰੀਕੇ ਨਾਲ ਕਰ ਸਕਦੇ ਹੁੰਦੇ ਆ, ਉਹਦੇ 'ਚੋਂ ਵੀ ਬਹੁਤ ਵਧੀਆ ਨਤੀਜੇ ਕੱਢ ਸਕਦੇ ਹੁੰਦੇ ਆ। ਅਤੇ ਸਾਡੇ 'ਚ ਇਹਦੇ ਤੋਂ ਜ਼ਿਆਦਾ ਉਲਟ ਹੈ। ਅਸੀਂ ਇੱਥੇ ਇੱਕ ਸ਼ਾਨਦਾਰ ਦਿੱਖ ਬਣਾਉਣ ਵਾਸਤੇ, ਸ਼ਾਨਦਾਰ ਅਹੁਦੇ ਦੇ ਮਗਰ ਭੱਜਣ ਵਾਸਤੇ ਤਿਆਰ ਰਹਿੰਦੇ ਹਾਂ, ਪਰ ਇੱਕ ਸਕਿਲਡ ਕੰਮ ਕਰਨ ਵਾਸਤੇ, ਇੱਕ ਹੁਨਰਮੰਦ ਕੰਮ ਕਰਨ ਵਾਸਤੇ ਤਿਆਰ ਨਹੀਂ ਹੁੰਦੇ। ਬਾਹਰਲੇ ਮੁਲਕਾਂ 'ਚ ਕੰਮ ਕਰਨ ਵਾਲੇ 70% ਲੋਕ ਜਿਹੜੇ ਉਹ ਗ੍ਰੈਜੂਏਟ ਨਹੀਂ ਹੁੰਦੇ, ਪਰ ਉਹ ਸਕਿਲਡ ਹੁੰਦੇ ਆ। ਸਾਡੇ ਇੱਥੇ ਗ੍ਰੈਜੂਏਟ ਬਹੁਤ ਨੇ, ਸਕਿਲਡ ਬਹੁਤ ਘੱਟ ਨੇ। ਸਾਡੇ ਇੱਥੇ ਕੋਈ ਟ੍ਰੇਨਿੰਗ ਲੱਗਦੀ ਹੈ, ਇੰਟਰਨਸ਼ਿਪ ਲੱਗਦੀ ਹੈ, ਅਤੇ ਉੱਥੇ ਕੀ ਹੁੰਦਾ ਹੈ? ਉਸਤਾਦਾਂ ਦੀ ਸੇਵਾ ਕਰਨੀ, ਚਾਹ ਪਿਆ ਦਿਓ, ਸੇਵਾ ਕਰ ਦਿਓ, ਕੋਈ ਸਮਾਨ ਲਿਆ ਦਿਓ ਫੜ ਕੇ, ਅਤੇ ਫਿਰ ਆਖਰ 'ਤੇ ਇੱਕ ਸਰਟੀਫਿਕੇਟ ਮਿਲ ਜਾਂਦਾ ਜਿਹਦੇ 'ਤੇ ਤੁਸੀਂ ਸਕਿਲਡ ਹੋ ਜਾਂਦੇ ਹੋ। ਪਰ ਉਹ ਸਿਰਫ ਸਰਟੀਫਿਕੇਟ 'ਤੇ ਹੁੰਦਾ, ਤੁਹਾਡੀ ਅਸਲ ਜ਼ਿੰਦਗੀ ਦੇ ਵਿੱਚ ਨਹੀਂ ਹੁੰਦਾ। ਅਸੀਂ ਪਿੱਛੇ ਰਹਿਣ ਦੇ ਕਾਰਨ ਤਾਂ ਬਹੁਤ ਲੱਭ ਸਕਦੇ ਹੁੰਦੇ ਹਾਂ, ਪਰ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਗੱਲ ਕਰਨ ਤੋਂ ਬਾਅਦ ਉਹਦਾ ਕੋਈ ਹੱਲ ਲੱਭਿਆ ਜਾਵੇ। ਔਰ ਹੱਲ ਸਮੇਂ ਦੇ ਹਿਸਾਬ ਨਾਲ, ਸਮੇਂ ਦੀ ਚਾਲ ਦੇ ਨਾਲ ਰਲਣ ਦਾ ਇਹੋ ਹੈ ਕਿ ਸਭ ਤੋਂ ਪਹਿਲਾਂ ਕੰਪਨੀਆਂ ਨੂੰ ਅਤੇ ਯੂਨੀਵਰਸਿਟੀਜ਼ ਨੂੰ ਮਿਲ ਕੇ ਸਿਲੇਬਸ ਅਪਡੇਟ ਕਰਨ ਦੀ ਜ਼ਰੂਰਤ ਹੈ, ਕਿਉਂਕਿ ਸਿਲੇਬਸ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਹਦੀ ਅੱਜ ਦੇ ਸਮੇਂ ਦੇ ਵਿੱਚ ਮੰਗ ਹੈ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬੱਚਾ ਜਾ ਕੇ ਕਿਸੇ ਕੰਪਨੀ ਦੇ ਵਿੱਚ, ਕਿਤੇ ਅਦਾਰੇ ਦੇ ਵਿੱਚ ਕੰਮ ਕਰ ਸਕੇ, ਨਾ ਕਿ ਉੱਥੇ ਜਾ ਕੇ ਫਿਰ ਦੁਬਾਰਾ ਤੋਂ ਸਿੱਖਣਾ ਸ਼ੁਰੂ ਕਰੇ। ਔਰ ਇਹ ਸਿਲੇਬਸ ਜਿਹੜਾ ਹਰ 3-4 ਸਾਲ ਬਾਅਦ ਅਪਡੇਟ ਹੋਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ 3 ਸਾਲਾਂ ਦੇ ਵਿੱਚ ਅਸੀਂ ਦੇਖਦੇ ਕਿ ਸੋਸ਼ਲ ਮੀਡੀਆ ਕਿੱਥੇ ਪਹੁੰਚ ਜਾਂਦਾ ਹੈ, ਜਿਹੜੀ ਇਲੈਕਟ੍ਰੋਨਿਕਸ ਨਾਲ ਜੁੜੀ ਹੋਈ ਕੰਪਨੀ ਹੈ ਜਾਂ ਉਹ ਏਰੀਆ ਹੈ ਉਹ ਕਿੱਥੇ ਪਹੁੰਚ ਜਾਂਦੇ ਨੇ, ਜਾਂ ਜਿਹੜੀਆਂ ਹੋਰ ਨੌਕਰੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਰੁਜ਼ਗਾਰ ਦੇ ਜਿਹੜੇ ਢੰਗ ਹੁੰਦੇ ਨੇ ਜਾਂ ਰੁਜ਼ਗਾਰ ਦੀ ਜਿਹੜੀ ਡਿਮਾਂਡ ਹੁੰਦੀ ਹੈ ਉਹ ਕਿੱਥੇ ਪਹੁੰਚ ਜਾਂਦੀ ਹੈ। ਜਿਹੜੇ ਕੋਰਸ ਹੈ ਉਹ ਸਕਿੱਲ ਬੇਸਡ ਹੋਣੇ ਚਾਹੀਦੇ ਨੇ, ਪ੍ਰੈਕਟੀਕਲ ਹੋਣੇ ਚਾਹੀਦੇ ਨੇ, ਉਹਦੇ ਵਿੱਚ ਹੱਥਾਂ ਦੇ ਨਾਲ ਕੰਮ ਕਰਨ ਦੀ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ, ਨਾ ਕਿ ਸਿਰਫ ਕਾਗਜ਼ਾਂ ਦੇ ਵਿੱਚ। ਕੁਛ ਚੀਜ਼ਾਂ ਬੜੀਆਂ ਬੇਸਿਕ ਨੇ, ਜਿਵੇਂ ਕੰਪਿਊਟਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਕੰਪਿਊਟਰ ਦੇ ਕੁਛ ਐਪਸ ਨੇ, ਕੰਪਿਊਟਰ ਦੀਆਂ ਕੁਛ ਫਾਈਲਸ ਨੇ, ਉਹਨਾਂ ਨੂੰ ਚਲਾਉਣ ਬਾਰੇ, ਉਹਨਾਂ 'ਤੇ ਕੰਮ ਕਰਨ ਬਾਰੇ ਜਿਹੜੀ ਐਜੂਕੇਸ਼ਨ ਹੈ, ਸਿੱਖਿਆ ਹੈ, ਉਹ ਤਾਂ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ। ਫਿਰ ਜਿਹੜੀ ਇੰਟਰਨਸ਼ਿਪ ਵਗੈਰਾ ਹੈ, ਜਿਹੜੀ ਕੋਈ ਪ੍ਰੈਕਟੀਕਲ ਨੌਲੇਜ ਕਿਸੇ ਕੰਪਨੀ ਨੇ ਪ੍ਰੋਵਾਈਡ ਕਰਵਾਉਣੀ ਹੁੰਦੀ ਹੈ ਜਾਂ ਕਿਸੇ ਯੂਨੀਵਰਸਿਟੀ ਨੇ ਪ੍ਰੋਵਾਈਡ ਕਰਵਾਉਣੀ ਹੁੰਦੀ ਹੈ, ਉਹ ਵੀ ਇੱਕ ਲੀਗਲ ਵੇ ਦੇ ਵਿੱਚ ਹੋਣੀ ਚਾਹੀਦੀ ਹੈ ਅਤੇ ਇੱਕ ਰੈਗੂਲਰ ਵੇ ਦੇ ਵਿੱਚ ਹੋਣੀ ਚਾਹੀਦੀ ਹੈ, ਕੰਪਲਸਰੀ ਵੇ ਦੇ ਵਿੱਚ ਹੋਣੀ ਚਾਹੀਦੀ ਹੈ। ਇਸ ਤੋਂ ਬਿਨਾਂ ਜਿਹੜੇ ਕੁਛ ਸਕਿਲਡ ਪ੍ਰੋਗਰਾਮ ਗੌਰਮੈਂਟ ਦੇ ਚੱਲਦੇ ਨੇ, ਉਹ ਵੀ ਅੱਗੇ ਲੈ ਕੇ ਆਉਣੇ ਚਾਹੀਦੇ ਨੇ। ਇੱਕ ਚੀਜ਼ ਪੇਰੈਂਟਸ ਨੂੰ ਵੀ ਧਿਆਨ 'ਚ ਰੱਖਣੀ ਚਾਹੀਦੀ ਹੈ ਕਿ ਅਸੀਂ ਅੱਜ ਕੱਲ੍ਹ ਮਗਰ ਪਏ ਹੋਏ ਹਾਂ ਪਰਸੈਂਟੇਜ ਦੇ, 99%, 98%, 95% ਨੰਬਰ ਬੱਚਿਆਂ ਦੇ, ਪਰ ਕਿਤੇ ਨਾ ਕਿਤੇ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹ 95% ਨੰਬਰ ਲੈਣ ਦੇ ਯੋਗ ਜਿਹੜਾ ਬੱਚਾ ਹੋਇਆ, ਉਹਦਾ ਜਿਹੜਾ ਮੈਂਟਲ, ਉਹਦੀ ਜਿਹੜੀ ਹੈਲਥ ਹੈ, ਮੈਂਟਲ ਕਪੈਸਿਟੀ ਹੈ ਜਿਹੜੀ, ਉਹ ਵੀ 95% ਦੇ ਯੋਗ ਹੈ ਜਾਂ ਨਹੀਂ, ਉਹ ਸਮਝ ਤੇ ਜਾਣਕਾਰੀ ਵੀ ਓਨੀ ਰੱਖਦਾ ਜਾਂ ਨਹੀਂ। ਕਿਤੇ ਨਾ ਕਿਤੇ ਇਹ ਚੀਜ਼ ਸਾਨੂੰ ਬਦਲਣੀ ਪਏਗੀ ਕਿ ਬੱਚਿਆਂ ਨੂੰ ਰਟਾਉਣ ਦੀ ਜਗ੍ਹਾ ਉਹਨਾਂ ਨੂੰ ਸਮਝਾਉਣ ਤੇ ਸਿਖਾਉਣ ਵਾਲੇ ਪਾਸੇ ਲਾਉਣ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸਕੂਲਾਂ ਦੇ, ਯੂਨੀਵਰਸਿਟੀਆਂ ਦੇ ਇਮਤਿਹਾਨ ਮੁੱਕ ਜਾਂਦੇ ਆ ਤੇ ਡਿਗਰੀਆਂ ਦੀ ਵੀ ਇੱਕ ਸੀਮਾ ਹੁੰਦੀ ਆ, ਪਰ ਜ਼ਿੰਦਗੀ ਦੇ ਇਮਤਿਹਾਨ ਕਦੇ ਵੀ ਨਹੀਂ ਮੁੱਕਦੇ। ਜ਼ਿੰਦਗੀ ਦੇ ਇਮਤਿਹਾਨ ਤਾਂ ਲਗਾਤਾਰ ਚੱਲਦੇ ਰਹਿੰਦੇ ਨੇ, ਇੱਕ ਤੋਂ ਬਾਅਦ ਇੱਕ ਕੋਈ ਨਾ ਕੋਈ ਮੁਸ਼ਕਿਲ ਤੇ ਫਿਰ ਉਸ ਮੁਸ਼ਕਿਲ ਦਾ ਹੱਲ। ਇਸ ਕਰਕੇ ਨੌਕਰੀਆਂ ਦੇ ਪਿੱਛੇ ਵੀ ਭੱਜਣਾ ਨਹੀਂ ਚਾਹੀਦਾ। ਨੌਕਰੀ ਲੱਭਣ ਦੀ ਥਾਂ 'ਤੇ ਨੌਕਰੀ ਬਣਾਉਣ ਵਾਸਤੇ ਸਾਨੂੰ ਕੰਮ ਕਰਨਾ ਚਾਹੀਦਾ ਹੈ, ਰੁਜ਼ਗਾਰ ਪੈਦਾ ਕਰਨ ਵਾਸਤੇ ਸਾਨੂੰ ਕੰਮ ਕਰਨਾ ਚਾਹੀਦਾ ਹੈ। ਸੋ ਥੋੜ੍ਹਾ ਜਿਹਾ ਮਨ ਨੂੰ ਇਸ ਤਰ੍ਹਾਂ ਸਮਝਾਉਣ ਦੀ ਜ਼ਰੂਰਤ ਹੈ, ਲਾਉਣ ਦੀ ਜ਼ਰੂਰਤ ਹੈ ਅਤੇ ਲਗਾਤਾਰ ਸਿੱਖਣ ਦੀ ਜ਼ਰੂਰਤ ਹੈ, ਕਿਉਂਕਿ ਜੇ ਸਰਕਾਰ ਉਸ ਪੱਧਰ 'ਤੇ ਕੰਮ ਨਹੀਂ ਕਰ ਰਹੀ, ਜੇ ਇੰਸਟੀਚਿਊਟਸ, ਜੇ ਸੰਸਥਾਵਾਂ ਉਸ ਪੱਧਰ 'ਤੇ ਕੰਮ ਨਹੀਂ ਕਰ ਰਹੀਆਂ, ਤੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬੜੇ ਸਾਰੇ ਪਲੇਟਫਾਰਮਸ ਇੱਦਾਂ ਨੇ ਜਿਨ੍ਹਾਂ ਤੋਂ ਤੁਸੀਂ ਸਿੱਖ ਸਕਦੇ ਹੋ। ਬਹੁਤ ਸਾਰੀਆਂ ਅਕੈਡਮੀਜ਼ ਇੱਦਾਂ ਦੀਆਂ ਬਣੀਆਂ ਹੋਈਆਂ ਨੇ, ਬਹੁਤ ਸਾਰੇ ਚੈਨਲਸ ਇੱਦਾਂ ਦੇ ਬਣੇ ਹੋਏ ਨੇ ਜਿਨ੍ਹਾਂ ਤੋਂ ਤੁਸੀਂ ਟੈਕਨੀਕਲ ਚੀਜ਼ਾਂ ਵੀ ਸਿੱਖ ਸਕਦੇ ਹੋ, ਜਿਨ੍ਹਾਂ ਤੋਂ ਤੁਸੀਂ ਵੋਕੇਸ਼ਨਲ ਕਿੱਤਾ ਮੁਖੀ ਚੀਜ਼ਾਂ ਵੀ ਸਿੱਖ ਸਕਦੇ ਹੋ। ਉਮੀਦ ਹੈ ਕਿ ਤੁਸੀਂ ਵੀ ਕਾਬਲ ਬਣਨ ਵਾਸਤੇ ਕੰਮ ਕਰੋਗੇ, ਕਾਬਲੀਅਤ ਪੈਦਾ ਕਰਨ ਵਾਸਤੇ ਕੰਮ ਕਰੋਗੇ। ਸੋ ਇਹ ਸਾਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ, ਇਹ ਮੇਰੀ ਉਮੀਦ ਹੈ, ਮੇਰੀ ਆਸ ਹੈ। ਫਿਰ ਕੁਝ ਹੋਰ ਜਾਣਕਾਰੀਆਂ ਦੇ ਨਾਲ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਤੁਹਾਡੇ ਰੂਬਰੂ ਹੋਵਾਂਗੇ। ਅੱਜ ਵਾਸਤੇ ਉਮੀਦ ਇਹੋ ਹੈ ਕਿ ਤੁਸੀਂ ਨਾਲ ਜੁੜੇ ਰਹੋਗੇ, ਸਾਥ ਦਿਓਗੇ ਤੇ ਇਹ ਗੱਲਾਂ ਤੁਹਾਨੂੰ ਪਸੰਦ ਆਉਣਗੀਆਂ ਤੇ ਤੁਸੀਂ ਸ਼ੇਅਰ ਵੀ ਜ਼ਰੂਰ ਕਰੋਗੇ। ਫਿਰ ਮਿਲਦੇ ਹਾਂ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।